Sahib Kamal ਧੰਨ ਧੰਨ guru Gobind Singh Ji ਦੀ ਬਾਣੀ ਵਿੱਚ ਭਗਤੀ ਦਾ ਸੰਕਲਪ। ਪਰਮਾਤਮਾ ਦੀ ਭਗਤੀ ਜੀਵਨ ਨੂੰ ਪਵਿੱਤਰ ਕਰਨ ਵਾਲੀ ਅਨੋਖੀ ਦਾਤ ਹੈ। ਸਭ ਮੋਹ ਮਾਇਆ ਸਰੀਰ, ਹਰ ਕੀਆ ਵਿੱਚ ਦੇਹੀ ਮਾਨੁਖ ਭਗਤ ਕਰਾਈ। ਵਿਕਾਰਾਂ ਦੇ ਜ਼ਹਿਰ ਨਾਲ ਭਰੇ ਹੋਏ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਪ੍ਰਭੂ ਦੀ ਭਗਤੀ ਮਾਨੋ ਜਹਾਜ਼ ਹੈ। ਭਗਤੀ ਤੋਂ ਬਿਨਾਂ ਮਨ ਦੀ ਭਟਕਣਾ ਦੁਬਿਧਾ ਦੂਰ ਨਹੀਂ ਹੁੰਦੀ। ਵਿਣ ਭਗਤੀ ਘਰ ਵਾਸ ਨਾ ਹੋਵੀ, ਸੁਣਿਓ ਲੋਕ ਸਬਾਏ। ਭਗਤ ਬਿਨਾਂ ਸਹਸਾ ਨ ਚੂਕੈ, ਗੁਰ ਇਹ ਭੇਦ ਬਤਾਵੈ। ਸਤਿਗੁਰੂ ਜੀ ਦੇ ਉਪਦੇਸ਼ ਤੋਂ ਪਤਾ ਚੱਲਦਾ ਹੈ ਕਿ ਭਗਤੀ ਕੀ ਹੈ। ਹੋਰ ਕਿਤੇ ਭਗਤ ਨਾ ਹੋਵੇ ਬਿਨ ਸਤਿਗੁਰ ਕੈ ਉਪਦੇਸ਼। ਸੱਚੀ ਭਗਤੀ ਰਾਹੀਂ ਮਨੁੱਖ ਹਰ ਵੇਲੇ ਅਕਾਲ ਪੁਰਖ ਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਹੈ, ਪ੍ਰਭੂ ਮਿਲਾਪ ਲਈ ਲੋਚਦਾ ਹੈ। ਭਗਤੀ ਦੇ ਕਈ ਤਰੀਕੇ ਵੇਖੇ ਜਾਂਦੇ ਹਨ। ਅਨੇਕਾਂ ਹੀ ਲੋਕ ਤਰ੍ਹਾਂ ਤਰ੍ਹਾਂ ਦੇ ਧਾਰਮਿਕ ਪਹਿਰਾਵੇ ਅਤੇ ਕਰਮ ਕਾਂਡਾਂ ਦਾ ਆਸਰਾ ਲੈਂਦੇ ਹਨ, ਪਰ ਘਰ ਛੱਡ ਕੇ ਬਣਾਂ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਹਨ। ਕਈ ਠੰਡੇ ਪਾਣੀ ਵਿੱਚ ਬੈਠਦੇ ਹਨ ਜਾਂ ਪਿੰਡੇ ਤੇ ਸੁਆਹ ਮਲ ਲੈਂਦੇ ਹਨ, ਜਟਾਵਾਂ ਵਧਾਉਂਦੇ ਹਨ। ਕਈ ਦੇਵੀ ਦੇਵਤਿਆਂ ਨੂੰ ਪੂਜਦੇ ਹਨ, ਪਰ ਇਹਨਾਂ ਨਾਲ ਅਕਾਲ ਪੁਰਖ ਦੀ ਨੇੜਤਾ ਪ੍ਰਾਪਤ ਨਹੀਂ ਹੁੰਦੀ। ਸ੍ਰੀ guru Gobind Singh Ji ਨੇ ਆਪਣੀ ਬਾਣੀ ਵਿੱਚ ਪਖੰਡ ਅਤੇ ਕਰਮ ਕਾਂਡਾਂ ਦੀ ਵਿਸ਼ੇਸ਼ ਰੂਪ ਵਿੱਚ ਨਿਖੇਧੀ ਕੀਤੀ ਹੈ। ਗੁਰੂ ਜੀ ਨੇ ਗੁਰਸਿੱਖਾਂ ਨੂੰ ਇੱਕ ਪਰਮਾਤਮਾ ਦੀ ਹੀ ਅਰਾਧਨ ਕਰਨ ਦੀ ਤਾਕੀਦ ਕੀਤੀ ਹੈ। ਭਜੋ ਹਰੀ, ਥਪੋ ਹਰੀ, ਤਪੋ ਹਰੀ, ਜਪੋ ਹਰੀ। ਪਰਮਾਤਮਾ ਦੇ ਨਾਮ ਦਾ ਸਿਮਰਨ ਹੀ ਅਸਲ ਕਰਮ, ਜਪ, ਤਪ ਅਤੇ ਪੂਜਾ ਹੈ। ਗੁਰੂ ਸਾਹਿਬ ਸਮਝਾਉਂਦੇ ਹਨ ਕਿ ਅਕਾਲ ਪੁਰਖ ਤੋਂ ਬਿਨਾਂ ਦੁਨੀਆ ਨੂੰ ਬਣਾਉਣ ਵਾਲਾ ਹੋਰ ਕੋਈ ਨਹੀਂ ਹੈ। ਬਿਨ ਕਰਤਾਰ ਨਾ ਕਿਰਤਮ ਮਾਨੋ। ਪਰਮਾਤਮਾ ਨੂੰ ਛੱਡ ਕੇ ਹੋਰਨਾਂ ਦੇਵੀ ਦੇਵਤਿਆਂ ਦੀ ਪੂਜਾ ਕਰਨੀ ਵਿਅਰਥ ਹੈ। ਇਹਨਾਂ ਤੋਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਫਰਮਾਨ ਹੈ, ਮੈਂ ਨਾ ਗਣੇਸ਼ੈ ਪ੍ਰਿਥਮ ਮਨਾਊ, ਕਿਸ਼ਨ ਬਿਸ਼ਨ ਕਬਹੁ ਨ ਧਿਆਊ। ਕਾਨ ਸੁਨੈ ਪਹਿਚਾਨ ਨ ਤਿਨ ਸੋ, ਲਿਵ ਲਾਗੀ ਮੋਰੀ ਪਗ ਇਨ ਸੋ। ਦੇਵੀ ਦੇਵਤੇ, ਦੇਹ ਧਾਰੀ ਗੁਰੂਆਂ, ਮੜੀ ਮਸਾਣ, ਬੁੱਤਾਂ ਆਦਿ ਦੀ ਪੂਜਾ ਗੁਰਮਤਿ ਵਿੱਚ ਵਰਜਿਤ ਹੈ। ਇਹ ਸਾਰੀਆਂ ਹੀ ਕੂੜ ਕਿਰਿਆਵਾਂ ਹਨ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਿਖਿਓ ਹਰ ਅਵਾਚੀ ਦਿਸ਼ਾ ਮਹਿ, ਕਾਹੂ ਪਿਛਾਂ ਕੋ ਸੀਸ ਨਿਵਾਇਓ। ਕੋ ਬੁਤਾਨ ਕੋ ਪੂਜਤ ਹੈ ਪਸ ਕਉ ਮਿਰਤਾਨ ਕੋ ਪੂਜਨ ਧਾਇਓ। ਕੂੜ ਕਿਰਿਆ ਉਰਜਿਓ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨ ਪਾਇਓ। ਅਸਲ ਵਿੱਚ ਪ੍ਰਮਾਤਮਾ ਪੱਥਰ ਆਦਿਕ ਵਿੱਚ ਨਹੀਂ ਹੈ, ਉਹ ਤਾਂ ਸਰਬ ਵਿਆਪਕ ਹੈ। ਜਲੇ ਹਲੇ ਹਰੀ, ਥਲੇ ਹਰੀ, ਉਰੇ ਹਰੀ, ਬਨੇ ਹਰੀ, ਗਿਰੇ ਹਰੀ ਗੁਫੇ ਹਰੀ ਛਿਤੇ ਹਰੀ ਨਭੇ ਹਰੀ ਈਹਾ ਹਰੀ ਊਹਾ ਹਰੀ ਜਿਮੀ ਹਰੀ ਜਮਾ ਹਰੀ। ਗੁਰੂ ਜੀ ਮਨੁੱਖ ਨੂੰ ਵਿਸਥਾਰ ਨਾਲ ਸਮਝਾਉਂਦੇ ਹਨ ਕਿ ਤੂੰ ਕਿਉਂ ਪੱਥਰਾਂ ਨੂੰ ਪੂਜਦਾ ਫਿਰਦਾ ਹੈ? ਇੱਕ ਅਕਾਲ ਪੁਰਖ ਦੀ ਆਰਾਧਨਾ ਕਰ, ਜਿਸ ਦੀ ਆਰਾਧਨਾ ਕਰਨ ਨਾਲ ਸਾਰੇ ਪਾਪ ਦੂਰ ਹੋ ਜਾਂਦੇ ਹਨ। ਜਿਤਨੇ ਅਧਿਆਇਆਂ ਵਧਿਆਇਆਂ ਦੇ ਬੰਧਨ ਹਨ, ਸਾਰੇ ਦੂਰ ਹੋ ਜਾਂਦੇ ਹਨ। ਇਹਨਾਂ ਫੋਕਟ ਕਰਮਾਂ ਧਰਮਾਂ ਨਾਲ ਫਲ ਦੀ ਪ੍ਰਾਪਤੀ ਨਹੀਂ ਹੋਵੇਗੀ। ਕਾਹੇ ਕੋ ਪੂਜਤ ਪਾਹਨ ਕਉ, ਕਛ ਪਾਹਨ ਮੈਂ ਪਰਮੇਸ਼ਰ ਨਾਹੀ। ਤਾਹੀ ਕੋ ਪੂਜ ਪ੍ਰਭ ਕਰ ਕੈ ਜਿਹ ਪੂਜਤ ਹੀ ਅਘ ਓਟ ਬਿਟਾਹੀ। ਆਦ ਬਿਆਦ ਕੇ ਬੰਧਨ ਜੇਤਕ, ਨਾਮ ਕੇ ਲੇਤ ਸਭੈ ਛੁਟ ਜਾਹੀ। ਤਾਹੀ ਕੋ ਪਇਆਨ ਪ੍ਰਮਾਨ ਸਦਾ ਇਨ, ਫੋਕਟ ਧਰਮ ਕਰੇ ਫਲ ਨਾਹੀ। ਜੋਗੀ ਜਾਂ ਬੈਰਾਗੀ ਦਾ ਭੇਖ ਧਾਰਨ ਕਰਨ ਵਾਲੇ ਅਤੇ ਪਿੰਡੇ ਤੇ ਸੁਆਹ ਆਦਿਕ ਮਲਣ ਵਾਲੇ ਕਰਮ ਕਾਂਡੀਆਂ ਨੂੰ ਸਮਝਾਉਂਦੇ ਹੋਏ ਗੁਰੂ ਜੀ ਫਰਮਾਉਂਦੇ ਹਨ ਕਿ ਜੇਕਰ ਪਿੰਡੇ ਤੇ ਸੁਆਹ ਮਲਣਾ, ਮਸਾਣਾਂ ਤੇ ਜਾ ਕੇ ਰਹਿਣਾ, ਮੱਠਾਂ ਵਿੱਚ ਵਸਣਾ, ਉਦਾਸ ਰਹਿਣਾ ਆਦਿਕ ਭਗਤੀ ਹੈ ਜਾਂ ਪਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਹੈ, ਤਾਂ ਖੋਤਾ ਸੁਆਹ ਵਿੱਚ ਲੇਟਦਾ ਹੈ, ਗਿੱਦੜ ਮਸਾਣਾਂ ਵਿੱਚ ਰਹਿੰਦਾ ਹੈ, ਊਠ ਮੱਠਾਂ ਵਿੱਚ ਵਸਦਾ ਹੈ, ਹਿਰਨ ਸਦਾ ਉਦਾਸ ਰਹਿੰਦਾ ਹੈ। ਇਹ ਇੱਕ ਪਰਮਾਤਮਾ ਦੇ ਗਿਆਨ ਤੋਂ ਬਿਨਾਂ ਕਿਵੇਂ ਤਰ ਸਕਦੇ ਹਨ? ਖੂਕ ਮਲਹਾਰੀ ਗਜ ਗਧਾ ਬੇਭੂਤ ਧਾਰੀ, ਗਿਦੂਆ ਮਸਾਨ ਬਾਸ ਕਰਿਓ ਈ ਕਰਤ ਹੈ। ਘੁੱਗੂ ਮਟ ਬਾਸੀ ਲਗੇ ਡੋਲਤ ਉਦਾਸੀ, ਮਿਰਗ ਤਰਵਰ ਸਦੀਵ ਮੋਨ ਸਾਧੇ ਈ ਮਰਤ ਹੈ। ਬਿੰਦ ਕੇ ਸਈਆ ਤਾਹੇ ਹੀਜ ਕੀ ਵਢਈਆ ਦੇਤ, ਬਦਰਾ ਸਦੀਵ ਪਾਏ ਨਾਂਗੇ ਹੀ ਫਿਰਤ ਹੈ। ਅੰਗਨਾ ਅਧੀਨ ਕਾਮ ਕ੍ਰੋਧ ਮੈਂ ਪ੍ਰਵੀਨ, ਏਕ ਗਿਆਨ ਕੇ ਬਹੀਨ ਛੀਨ ਕੈਸੇ ਕੈ ਤਰਤ ਹੈ। ਜਿਹੜੇ ਜੋਗੀ ਜਾਂ ਬੈਰਾਗੀ ਦਾ ਭੇਖ ਤਾਂ ਧਾਰਨ ਕਰ ਲੈਂਦੇ ਹਨ, ਪਰ ਮਨ ਨੂੰ ਜਿੱਤ ਨਹੀਂ ਸਕਦੇ। ਮਨ ਫਿਰ ਵੀ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਦੇ ਵੱਸ ਵਿੱਚ ਰਹਿੰਦਾ ਹੈ। ਮਨ ਦੀਆਂ ਕਾਮਨਾਵਾਂ ਖਤਮ ਨਹੀਂ ਹੁੰਦੀਆਂ, ਸਦਾ ਤ੍ਰਿਸ਼ਨਾ ਸਤਾਉਂਦੀ ਰਹਿੰਦੀ ਹੈ। ਗੁਣਹੀਣ ਹੋਣ ਕਰਕੇ ਦੂਜਿਆਂ ਨੂੰ ਦੁੱਖ ਦਿੰਦੇ ਹਨ। ਉਹ ਪ੍ਰਭੂ ਦੇ ਪ੍ਰੇਮ ਦੇ ਪਾਤਰ ਨਹੀਂ ਬਣ ਸਕਦੇ।
ਜੈਸੇ ਏਕ ਸਵਾਂਗੀ ਕਹੂੰ ਜੋਗੀਆ ਬੈਰਾਗੀ ਬਨੈ, ਕਬਹੁੰ ਸੰਨਿਆਸ ਭੇਸ ਬਨ ਕੈ ਦਿਖਾਵਈ। ਕਹੁੰਗ ਪੌਨਹਾਰੀ ਕਹੁੰਗ ਬੈਠੇ ਲਾਇ ਤਾਰੀ, ਕਹੁੰਗ ਲੋਭ ਕੀ ਖੁਮਾਰੀ ਸੋ ਅਨੇਕ ਗੁਣ ਗਾਵਈ। ਕਹੁੰਗ ਬ੍ਰਹਮਚਾਰੀ ਕਹੁੰਗ ਹਾਥ ਪੈ ਲਗਾਵੈ ਬਾਰੀ, ਕਹੁੰਗ ਡੰਡ ਧਾਰੀ ਹੋਏ ਕੈ ਲੋਗਨ ਭਰਮਾਵਈ। ਕਾਮਨਾ ਅਧੀਨ ਪਰਿਓ ਨਾਚਤ ਹੈ ਨਾਚਤ ਸੋ, ਗਿਆਨ ਕੇ ਬਹੀਨ ਕੈਸੇ ਬ੍ਰਹਮ ਲੋਕ ਪਾਵਈ। ਬਚਿੱਤਰ ਨਾਟਕ ਵਿੱਚ ਗੁਰੂ ਜੀ ਫਰਮਾਉਂਦੇ ਹਨ ਕਿ ਜਿਹੜੇ ਜਿਹੜੇ ਮਨੁੱਖ ਸਰੀਰ ਤੇ ਬਣਾਉਟੀ ਭੇਖ ਬਣਾਉਂਦੇ ਹਨ, ਉਹ ਪ੍ਰਭੂ ਦੇ ਸੇਵਕ ਨਹੀਂ ਹੁੰਦੇ। ਇਹ ਸਮਝ ਲੈਣਾ ਚਾਹੀਦਾ ਹੈ ਕਿ ਪਖੰਡਾਂ ਨਾਲ ਪ੍ਰਭੂ ਪ੍ਰਾਪਤੀ ਨਹੀਂ ਹੁੰਦੀ। ਜਿਸ ਨੇ ਆਪਣੇ ਮਨ ਨੂੰ ਵਸ ਕਰ ਲਿਆ ਹੈ, ਜਿਹੜਾ ਪ੍ਰਭੂ ਪ੍ਰੇਮ ਵਿੱਚ ਰੰਗਿਆ ਹੋਇਆ ਹੈ, ਉਹ ਹੀ ਪ੍ਰਭੂ ਦੇ ਨੇੜੇ ਹੋ ਸਕਦਾ ਹੈ। ਜੇ ਜੇ ਭੇਖ ਸੋ ਤਨ ਮੈਂ ਧਾਰੈ, ਤੇ ਪ੍ਰਭ ਜਨ ਕਛ ਕਹਿ ਨਾ ਵਿਚਾਰੈ। ਸਮਝ ਲਿਹੋ ਸਭ ਜਨ ਮਨ ਮਾਹੀ, ਡਿਭੰਨ ਮੈਂ ਪਰਮੇਸ਼ਰ ਨਾਹੀ, ਸੁਆਗਨ ਮੈਂ ਪਰਮੇਸ਼ਰ ਨਾਹੀ, ਖੋਜ ਫਿਰੈ ਸਭ ਹੀ ਕੋ ਕਾਹੀ। ਆਪਣੋ ਮਨ ਕਰ ਮੋਜ ਹਿਆਨਾ, ਪਾਰ ਬ੍ਰਹਮ ਕੋ ਤਿਨੀ ਪਛਾਨਾ। ਪਰਮਾਤਮਾ ਜੰਤਰਾਂ, ਮੰਤਰਾਂ, ਤੰਤਰਾਂ ਆਦਿਕ ਵਿੱਚ ਨਹੀਂ ਵਸਦਾ, ਨਾ ਹੀ ਇਹਨਾਂ ਦੁਆਰਾ ਵਸ ਵਿੱਚ ਆਉਂਦਾ ਹੈ। ਨਾ ਜੰਤਰ ਮੈਂ ਨਾ ਤੰਤਰ ਮੈਂ ਨਾ ਮੰਤਰ ਵਸ ਆਵਈ। ਯੱਗ, ਤੀਰਥ, ਇਸ਼ਨਾਨ ਅਤੇ ਵਰਤ ਆਦਿਕ ਫੋਕਟ ਕਰਮਾਂ ਨੂੰ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਹੈ, ਪਰ ਨਾਮ ਸਿਮਰਨ ਤੋਂ ਬਿਨਾਂ ਇਹ ਵਿਅਰਥ ਹਨ। ਤੀਰਥ ਕੋਟ ਕੀਏ ਇਸਨਾਨ ਦੀਏ, ਬਹੁ ਦਾਨ ਮਹਾਬ੍ਰਤ ਧਾਰੇ। ਦੇਸ ਫਿਰਿਓ ਕਰ ਭੇਸ ਤਪੋ ਧਨ, ਕੇਸ ਧਰੇ ਨਾ ਮਿਲੇ ਹਰ ਪਿਆਰੇ। ਆਸਨ ਕੋਟ ਕਰੇ ਅਸ਼ਟਾਂਗ ਧਰੇ, ਬਹੁ ਨਿਆਸ ਕਰੇ ਮੁਖ ਕਾਰੇ। ਦੀਨ ਦਿਆਲ ਅਕਾਲ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਫੋਕਟ ਧਰਮ ਜਿਤੇ ਜਗ ਕਰਹਈ, ਨਰਕ ਕੁੰਡ ਭੀਤਰ ਹੀ ਪਰਹਈ। ਧਰਮ ਗ੍ਰੰਥਾਂ ਦਾ ਪਾਠ ਕਰਦੇ ਹੋਏ, ਪ੍ਰਭੂ ਦੇ ਨਾਮ ਦਾ ਸਿਮਰਨ ਕਰਦੇ ਹੋਏ ਜੇਕਰ ਮਨ ਭਟਕਦਾ ਹੈ ਤਾਂ ਭਾਵ ਮਨ ਵਸ ਵਿੱਚ ਨਹੀਂ ਰਹਿੰਦਾ, ਤਾਂ ਵੀ ਇਹ ਸਭ ਕਰਨਾ ਇੱਕ ਰਸਮ ਬਣ ਕੇ ਰਹਿ ਜਾਂਦਾ ਹੈ, ਜੋ ਜ਼ਿਆਦਾ ਫਲਦਾਇਕ ਨਹੀਂ ਹੁੰਦਾ। ਛਲ ਕਪਟ ਤੋਂ ਰਹਿਤ ਪਵਿੱਤਰ ਮਨ ਨਾਲ ਕੀਤਾ ਗਿਆ ਪ੍ਰਭੂ ਸਿਮਰਨ ਸੁਖਦਾਇਕ ਹੁੰਦਾ ਹੈ। ਸ਼੍ਰੀ ਸ੍ਰੀ guru Gobind Singh Ji ਸਮਝਾਉਂਦੇ ਹਨ ਕਿ ਜਿਹੜਾ ਮਨੁੱਖ ਹਿਰਦੇ ਵਿੱਚ ਕਪਟ ਰੱਖ ਕੇ ਅੱਖਾਂ ਬੰਦ ਕਰਕੇ ਭਗਤੀ ਦਾ ਵਿਖਾਵਾ ਕਰਦਾ ਹੈ, ਉਹ ਅੰਨ੍ਹਾ ਹੈ। ਅੱਖਾਂ ਬੰਦ ਕਰਨ ਨਾਲ ਜੀਵਨ ਦਾ ਸਹੀ ਰਸਤਾ ਨਹੀਂ ਲੱਭ ਸਕਦਾ। ਆਂਖ ਮੂੰਦ ਕੋਊ ਡਿੰਪ ਦਿਖਾਵੈ, ਆਦਰ ਕੀ ਪਦਵੀ ਕਹਿ ਪਾਵੈ। ਆਂਖ ਮੀਚ ਮਗ ਸੂਝ ਨ ਜਾਈ, ਤਾਹਿ ਅਨੰਤ ਮਿਲੈ ਕਿਮਕ ਭਾਈ। ਜੇਕਰ ਭਗਤੀ ਕਰਨ ਨਾਲ, ਨਾਮ ਜਪਣ ਨਾਲ ਪ੍ਰਭੂ ਪ੍ਰੇਮ ਪੈਦਾ ਨਹੀਂ ਹੋ ਰਿਹਾ ਜਾਂ ਮਨੁੱਖ ਪਰਉਪਕਾਰ, ਦਇਆ, ਸੇਵਾ, ਸੰਜਮਤਾ ਆਦਿਕ ਗੁਣਾਂ ਨੂੰ ਗ੍ਰਹਿਣ ਨਹੀਂ ਕਰਦਾ, ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਹ ਮਨੁੱਖ ਪਖੰਡ ਕਰ ਰਿਹਾ ਹੈ। ਸਾਰੀਆਂ ਧਾਰਮਿਕ ਸਮਝੀਆਂ ਜਾਣ ਵਾਲੀਆਂ ਰਸਮਾਂ ਸਿਰਫ ਲੋਕਾਚਾਰ ਲਈ ਕੀਤੀਆਂ ਜਾ ਰਹੀਆਂ ਹਨ। ਜਿਹੜੇ ਸਾਰੇ ਫੋਕਟ ਕਰਮਾਂ ਨੂੰ ਛੱਡ ਕੇ ਇੱਕ ਚਿੱਤ ਹੋ ਕੇ ਪ੍ਰਭੂ ਦਾ ਨਾਮ ਸਿਮਰਨ ਕਰਦੇ ਹਨ, ਉਹ ਸੰਸਾਰ ਵਿੱਚ ਭੁੱਲ ਕੇ ਵੀ ਫਿਰ ਦੇਹ ਨਹੀਂ ਧਾਰਦੇ। ਯਹ ਫੋਕਟ ਧਰਮ ਸਭੈ ਤਜ ਹੈ, ਇਕ ਚਿੱਤ ਕਿਰਪਾ ਨਿਧ ਜੋ ਜਪ ਹੈ। ਤਿਉ ਯਾ ਭਵ ਸਾਗਰ ਕੋ ਤਰਹੈ, ਭਵ ਭੂਲ ਨਾ ਦੇਹ ਪੁਨਹ ਧਰਹੈ। ਨਾਮ ਦਾ ਆਸਰਾ ਲਏ ਬਿਨਾਂ ਸਾਰੇ ਭੇਖ, ਸਾਰੇ ਕਰਮ ਕਾਂਡ ਅਵਗੁਣਾਂ ਨੂੰ ਨਸ਼ਟ ਕਰਨ ਵਿੱਚ ਸਮਰੱਥ ਨਹੀਂ ਹੁੰਦੇ। ਜਿਸ ਦਾ ਮਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਵਿਕਾਰਾਂ ਨਾਲ ਮੈਲਾ ਹੋਇਆ ਹੋਵੇ, ਮਾਇਆ ਦੀ ਭੁੱਖ ਤ੍ਰਿਸ਼ਨਾ ਦਾ ਜ਼ੋਰ ਮਨ ਨੂੰ ਅਸ਼ਾਂਤ ਕਰਦਾ ਹੋਵੇ, ਤਾਂ ਉਹ ਮਨੁੱਖ ਭਾਵੇਂ ਜਿਤਨੇ ਕਰਮ ਕਾਂਡ ਕਰਦਾ ਰਹੇ, ਗਿਆਨ ਚਰਚਾ ਵਿੱਚ ਲੱਗਾ ਰਹੇ, ਧਾਰਮਿਕ ਪੁਸਤਕਾਂ ਦਾ ਪਾਠ ਕਰਦਾ ਰਹੇ, ਸਮਾਧੀਆਂ ਲਾਉਂਦਾ ਰਹੇ, ਪਰ ਫਿਰ ਵੀ ਉਹ ਅਕਾਲ ਪੁਰਖ ਦਾ ਮਿਲਾਪ ਹਾਸਲ ਨਹੀਂ ਕਰ ਸਕਦਾ। ਅਜਿਹਾ ਮਨੁੱਖ ਸਿਰਫ ਭਗਤੀ ਦਾ ਭਰਮ ਪਾਲਦਾ ਰਹਿੰਦਾ ਹੈ। ਪਰਮਾਤਮਾ ਦੇ ਨੇੜੇ ਹੋਣ ਲਈ ਗੁਣਾਂ ਨੂੰ ਧਾਰਨ ਕਰਨਾ ਜ਼ਰੂਰੀ ਹੈ। ਅਵਗੁਣਾਂ ਨੂੰ ਦੂਰ ਕਰਨ ਲਈ ਹੀ guru Gobind Singh Ji ਨੇ khalsa ਪੰਥ ਦੀ ਸਿਰਜਣਾ ਕੀਤੀ ਅਤੇ ਖਾਲਸੇ ਲਈ ਖਾਲਸ ਪਵਿੱਤਰ ਜੀਵਨ ਨਿਰਧਾਰਤ ਕੀਤਾ। ਅੰਮ੍ਰਿਤਧਾਰੀ ਰਹਿਤ ਮਰਿਆਦਾ ਦਾ ਪਾਲਣ ਕਰਨ ਵਾਲੇ, ਛਲ ਕਪਟ ਤੋਂ ਰਹਿਤ, ਵਿਕਾਰਾਂ ਤੋਂ ਹੀਣ, ਕੂੜ ਕਿਰਿਆ ਦੇ ਵਿਰੋਧੀਆਂ, ਪ੍ਰਭੂ ਪ੍ਰੇਮ ਵਿੱਚ ਰੰਗੀ ਹੋਈ ਸ਼ਖਸੀਅਤ ਦਾ ਨਾਮ ਹੈ khalsa. ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ ਬਰਤ ਗੋਰ, ਮੜੀ ਮਟ ਭੂਲ ਨ ਮਾਨੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ। ਪੂਰਨ ਜਤ ਜਗੈ ਘਟ ਮੈਂ, ਤਬ ਖਾਲਸ ਤਾਹਿ ਨਿਖਾਲਸ ਜਾਣੈ।
ਗੁਰੂ ਜੀ ਸਮਝਾ ਰਹੇ ਹਨ ਕਿ ਇਸ ਤਰ੍ਹਾਂ ਦਾ ਵੈਰਾਗ ਕਰੋ ਕਿ ਘਰ ਵਿੱਚ ਰਹਿੰਦੇ ਹੋਏ ਵੀ ਮਨ ਨੂੰ ਬੁਰੇ ਕਰਮਾਂ ਤੋਂ ਰੋਕੋ। ਜਤ ਰੱਖਣ ਦੀਆਂ ਜਟਾਵਾਂ, ਜੋਗ ਦਾ ਇਸ਼ਨਾਨ ਅਤੇ ਨਿਤਨੇਮ ਦੇ ਨਹੁੰ ਵਧਾਓ। ਪ੍ਰਭੂ ਦੇ ਨਾਮ ਦੀ ਵਿਭੂਤ ਲਗਾਓ। ਥੋੜ੍ਹਾ ਖਾਣਾ, ਥੋੜ੍ਹੀ ਨੀਂਦ, ਦਇਆ ਕਰਨੀ, ਖਿਮਾ ਭਾਵਨਾ ਆਦਿਕ ਨਾਲ ਸਰੀਰ ਦੀ ਪ੍ਰੀਤ ਹੋਵੇ। ਗਰੀਬਾਂ ਉੱਤੇ ਤਰਸ ਦੀ ਭਾਵਨਾ ਹੋਵੇ। ਸੰਤੋਖ ਅਤੇ ਸੀਤਲ ਸੁਭਾਅ ਵਿੱਚ ਜੀਵ ਦਾ ਨਿਰਵਾਹ ਹੋਵੇ। ਐਸੇ ਜੀਵ ਹੀ ਅਸਲ ਜੋਗੀ ਜਾਂ ਸੰਨਿਆਸੀ ਹੈ। ਰੇ ਮਨ ਐਸੋ ਕਰ ਸੰਨਿਆਸਾ, ਬਨ ਮੇ ਸਦਨ ਸਭੈ ਕਰ ਸਮਝੋ, ਮਨ ਹੀ ਮਹਿ ਉਦਾਸਾ ਰਹਾਉ। ਜਤ ਕੀ ਜਟਾ ਜੋਗ ਕੋ ਮਜਨ, ਨੇਮ ਕੇ ਨਖਨ ਬਢਾਓ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਖਿਮਾ ਤਨ ਪ੍ਰੀਤ। ਸੀਲ ਸੰਤੋਖ ਸਦਾ ਨਿਰਵਾਹਿਵੋ, ਹੈਬਰੋ ਤ੍ਰੈ ਗੁਣ ਅਤੀਤ। ਕਾਮ ਕ੍ਰੋਧ ਹੰਕਾਰ ਲੋਭ ਹਠ, ਮੋਹ ਨ ਮਨ ਸੋ ਲਵਾਇਐ। ਤਬ ਹੀ ਆਤਮ ਤਤ ਕੋ ਦਰਸੇ, ਪਰਮ ਪੁਰਖ ਕਹਿ ਪਾਵੈ। ਇਸ ਲਈ ਹੇ ਜੀਵ, ਪਰਮ ਪੁਰਖ ਪਰਮੇਸ਼ਵਰ ਦੀ ਚਰਨੀ ਲੱਗ। ਤੂੰ ਕਿਉਂ ਮੋਹ ਦੀ ਨੀਂਦ ਵਿੱਚ ਸੁੱਤਾ ਪਿਆ ਹੈ? ਕਦੀ ਤਾਂ ਸੁਚੇਤ ਹੋ ਕੇ ਜਾਗ, ਸਿਮਰਨ ਕਰ। ਹੋਰਨਾਂ ਨੂੰ ਉਪਦੇਸ਼ ਦੇਣ ਦੀ ਥਾਂ ਆਪਣੇ ਆਪ ਨੂੰ ਸਮਝਾ, ਆਪਣੇ ਆਪ ਦੀ ਪਰਖ ਕਰ। ਵਿਸ਼ਿਆਂ ਦੇ ਰਸਾਂ ਨੂੰ ਛੱਡ, ਫੋਕਟ ਕਰਮਾਂ ਨੂੰ ਭਰਮ ਸਮਝ। ਸੰਸਾਰਿਕ ਪਦਾਰਥਾਂ ਦਾ ਸੰਗ੍ਰਹਿ ਕਰਨ ਦੀ ਥਾਂ ਨਾਮ ਦਾ ਸੰਗ੍ਰਹਿ ਕਰ। ਪ੍ਰਾਣੀ ਪਰਮ ਪੁਰਖ ਪਗ ਲਾਗੋ, ਸੋਵਤ ਕਹਾਂ ਮੋਹ ਨਿੰਦਰਾ ਮੈਂ ਕਬਹੁ ਸੁਚਿਤ ਹਵੈ ਜਾਗੋ। ਰਹਾਉ। ਔਰਨ ਕਹਾਂ ਉਪਦੇਸਤ ਹੈ, ਪਸ ਤੋਹੇ ਪ੍ਰਬੋਧ ਨ ਲਾਗੋ। ਸਿੰਚਤ ਕਹਾਂ ਪਰੇ ਬਿਖੀਅਨ ਕਹੈ, ਕਬਹੂ ਬਿਖੈ ਰਸ ਤਿਆਗੋ। ਕੇਵਲ ਕਰਮ ਭਰਮ ਸੇ ਚੀਨਹੁ, ਧਰਮ ਕਰਮ ਅਨੁਰਾਗੋ। ਸੰਗ੍ਰਹਿ ਕਰੋ ਸਦਾ ਸਿਮਰਨ ਕੋ, ਪਰਮ ਪਾਪ ਤਜ ਭਾਗੋ। ਜਾਂ ਤੇ ਦੂਰ ਪਾਪ ਨਹਿ ਭੇਟੈ, ਕਾਲ ਜਾਲ ਤੇ ਤਾਗੋ। ਜੋ ਸੁਖ ਚਾਹੋ ਸਦ ਸਭਨ ਕੋ, ਤਉ ਹਰ ਕੇ ਰਸ ਪਾਗੋ। ਸੰਖੇਪ ਵਿੱਚ ਕਿਹਾ ਜਾ ਸਕਦਾ ਹੈ ਕਿ ਅਕਾਲ ਪੁਰਖ ਭਗਤੀ ਦੀ ਸ਼ਕਤੀ ਤੋਂ ਬਿਨਾਂ ਪ੍ਰਸੰਨ ਨਹੀਂ ਹੁੰਦਾ। ਇਕਾਗਰਚਿੱਤ ਹੋ ਕੇ ਪ੍ਰਭੂ ਦੇ ਨਾਮ ਸਿਮਰਨ ਕੀਤੇ ਬਿਨਾਂ ਸਾਰੇ ਧਰਮ ਕਰਮ ਫੋਕਟ ਹਨ। ਬਿਨ ਭਗਤ ਸ਼ਕਤ ਨਹੀਂ ਪਰਤ ਆਨ, ਬਹੁ ਕਰਤ ਹੋਮ ਅਰ ਜਗ ਦਾਨ। ਬਿਨ ਏਕ ਨਾਮ ਇਕ ਚਿਤ ਲੀਨ, ਫੋਕਟੋ ਸਰਬ ਧਰਮ ਵਿਹੀਨ।
ਸੋ ਸਾਧ ਸੰਗਤ ਜੀ, ਇਹ guru Gobind Singh Ji ਨੇ ਸੰਸਾਰ ਤੋਂ ਇੱਕ ਵੱਖਰੇ ਤਰੀਕੇ ਨਾਲ ਭਗਤੀ ਕਰਨ ਦਾ ਉਪਦੇਸ਼ ਦਿੱਤਾ ਹੈ। ਸਾਨੂੰ ਸਾਰੇ ਜੀਵ ਪ੍ਰਾਣੀਆਂ ਨੂੰ ਜੋ ਸੰਸਾਰ ਦੇ ਵਿੱਚ ਕਰਮ, ਧਰਮ, ਕਾਂਡ ਭਗਤੀ ਦੇ ਲੱਗ ਹੋ ਰਹੇ ਸਨ, ਉਹਨਾਂ ਤੋਂ ਇੱਕ ਵੱਖਰੇ ਤਰੀਕੇ ਦੇ ਨਾਲ ਭਗਤੀ ਕਰਨ ਦਾ ਆਪ ਜੀ ਉਪਦੇਸ਼ ਦਿੰਦੇ ਹੋਏ ਆਪ ਜੀ ਨੇ ਆਪਣੇ ਸਿੱਖਾਂ ਨੂੰ ਸੱਚੇ ਮਾਰਗ ਤੇ ਚੱਲਣ ਦੀ ਪ੍ਰੇਰਨਾ, ਹਦਾਇਤ ਦਿੱਤੀ। ਸੋ ਠੀਕ ਹੈ ਸੰਗਤ ਜੀ, ਆਪ ਜੀ ਦੇ ਨਾਲ ਇੰਨਾ ਕੁ ਧੰਨ ਧੰਨ ਸਾਹਿਬੇ ਕਮਾਲ ਸ੍ਰੀ guru Gobind Singh Ji ਦੇ ਇਤਿਹਾਸ ਨੂੰ ਵਾਚਦਾ ਹੋਇਆ ਖਿਮਾ ਦਾ ਜਾਚਕ ਹਾਂ। ਭੁੱਲ ਚੁੱਕ, ਅੱਖਰ ਵਾਧਾ ਘਾਟਾ ਮਾਫ ਕਰਨਾ। ਸੋ ਜਾਂਚ Guru Gobind Singh Ji ਨੇ ਭਗਤੀ ਕਰਨ ਦੀ ਦੱਸੀ ਹੈ, ਉਹ ਬਿਲਕੁਲ ਸੱਚੀ ਤੇ ਸੁੱਚੀ ਜਾਂਚ ਹੈ। ਪ੍ਰਭੂ ਪਰਮਾਤਮਾ ਉਸ ਅਕਾਲ ਪੁਰਖ ਨੂੰ ਮਿਲਣ ਦੀ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪ ਜੀ ਨੇ ਜਾਂਚ ਦੱਸੀ ਹੈ। ਸੋ ਸੰਗਤ ਜੀ, ਇਸੇ ਤਰ੍ਹਾਂ ਹੋਰ ਨਵੀਆਂ ਵੀਡੀਓ ਇਤਿਹਾਸਕ ਦੇਖਣ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।